ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਆਪਾਂ ਪਹੁੰਚੇ ਹੋਏ ਹਾਂ ਭਰਾ ਮੇਰੇ ਤਲਵੰਡੀ ਸਾਬੋ ਹੈ? ਤਲਵੰਡੀ ਸਾਬੋ ਪਹੁੰਚਿਆ ਸਰਮੇ ਕੋਲੇ ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਤੇ ਬਾਈਆਂ ਨਾਲ ਕਰਾਉਂਦੇ ਆ ਗੱਲਬਾਤ। ਸ਼ਰਮਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੀ ਹਾਲ ਆ ਭੁੱਲਰ?
ਉਹ ਵਧੀਆ ਜੀ ਜਮਾ।
ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਭਰਾਵਾਂ ਨੂੰ। ਹੋ ਠੀਕ ਠਾਕ ਹੋ ਬਾਈ? ਮਹਾਰਾਜ ਸੱਚੇ ਪਾਤਸ਼ਾਹ ਬਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਾਈ ਤੁਹਾਡੇ ਨਾਲ ਹੀ ਸ਼ਰਮ ਆ ਤੁਹਾਡੇ ਨਾਲ ਹੀ ਮਾਇਆ। ਕੋਈ ਆਪਾਂ ਕੋਲ ਯੂਟਿਊਬਰਾਂ ਵਾਲੇ ਕੰਮ ਜੇ ਹੈ ਨਹੀਂ ਤੇ ਮੈਂ ਲੱਛਣ ਜੇ ਕਰੀ ਅੱਗੇ ਵੀਰੇ ਖਾਲ ਘੜਨ ਵਾਲੀ ਆ। ਕਿਤੇ ਆ ਜਿਓ ਬਿਨਾ ਬੁੱਧਵਾਰ ਤੋਂ ਆ ਜਿਓ ਖੇਤ ਮਿਲਾਂਗੇ ਬਾਈ ਕਿਤੇ ਕੱਖ ਕੱਢੀ ਜਾਂਦੇ ਹੋਵਾਂ ਜਾਂ ਕੋਈ ਸਪਰੇਅ ਕਰੀ ਜਾਂਦੇ। ਠੀਕ ਹੈ ਆਪਣਾ ਦੋਸਤ ਆ ਬਾਈ ਮਲੋਟ ਤੋਂ ਮਲੋਟ ਹੀ ਹੈ ਨਾ?
ਕੁਲਵਿੰਦਰ ਮਾਨ ਮਲੋਟ।
ਮਲੋਟ ਤੋਂ ਕੁਲਵਿੰਦਰ ਸਿੰਘ ਮਾਨ ਆ। ਕੁਲਵਿੰਦਰ ਕੀ ਹਾਲ ਆ
ਉਹ ਮੈਂ ਡਿੱਗ ਪਿਆ।
ਠੀਕ ਹੈ ਬਾਈ।
ਮੈਂ ਕਿ ਚੱਕੀ?
ਕਿੱਥੇ ਆ? ਵੀਰਾ ਕਿੱਥੇ ਆ
ਮੇਰੇ ਕਿੱਥੇ ਆ?
ਤੇ ਸਭ ਤੋਂ ਪਹਿਲਾਂ ਆ ਗਿਆ ਬਾਈ ਜੀ ਸੋਨਾਲੀਕਾ 2022 ਮਾਡਲ। ਚਾਰੇ ਪਾਸੋਂ ਦਿਖਾ ਦੇ ਭੁੱਲਰ ਮੇਰੇ ਕੋਲ ਖੜਨ ਦਾ ਕੋਈ ਫਾਇਦਾ ਨਹੀਂ ਹੈਗਾ ਬਿਲਕੁਲ ਨਵਾਂ ਟਰੈਕਟਰ ਆ ਬਾਈ।
ਬਿਲਕੁਲ ਨਵਾਂ।
ਅਹ ਸਿਕੰਦਰ HDM model ਆ। ਚਾਰੇ ਟਾਇਰ ਨਾਲ ਦੇ ਆ।
ਨਾਲ ਦੇ 700 6 700 ਘੰਟਾ ਚੱਲਿਆ
ਕਲੀਅਰ ਹੀ ਕਰ ਦੇਣਾ ਮੈਂ ਕਿੰਨਾ ਚੱਲਿਆ। ਲਓ ਜੀ ਟਰੈਕਟਰ ਚੱਲਿਆ ਜੀ 771 ਘੰਟੇ ਚੱਲਿਆ। ਠੀਕ ਹੈ ਸਾਰਾ ਸਮਾਨ ਆ ਡੰਡਾ ਫੱਟੀ ਛਤਰੀ ਸਭ ਕੁਝ ਸਾਰਾ ਓਰੀਜਨਲ ਕਲਮ ਨਹੀਂ ਲੱਗੀ ਬਾਈ ਪੁਰਾਣਾ ਕੱਟਿਆ ਨਹੀਂ ਨੰਬਰ 50 ਆ ਬਾਈ।
ਸਾਰਾ ਰੀਜਨਲ ਨੰਬਰ ਹਰਿਆਣਾ ਦਾ
ਸੱਠ ਨੰਬਰ ਆ ਇਹ ਤਾਂ ਬਾਈ ਐਨਓਸੀ ਪੀਲੀ ਦੇ ਨਹੀਂ ਆਈ 6 ਲੱਖ 25 ਹਜ਼ਾਰ ਚੇਂਜਰ ਆ ਕੇ ਇਹ?
ਟੂ ਸਪੀਡ
ਟੂ ਸਪੀਡ ਟਰੈਕਟਰ ਆ ਵੀਰੇ। ਤੇ 625 ਡਿਮਾਂਡ ਆ 5 ਲੱਖ ਕਿੰਨੇ ਦਾ?
6 ਲੱਖ ਦਾ ਦੇ ਦਾਂਗੇ।
ਨਾ 5 ਲੱਖ 5 ਲਾ ਪੂਰੇ 20 ਮੰਗ ਕੇ ਲਾ ਦੇ ਨਾਲੇ ਤੂੰ 90 90000 ਕਹਦੇ ਮੈਂ 85 ਅਗੜਾ ਚ ਨਹੀਂ ਕਹਦੂ ਨਹੀਂ ਯਾਰ ਬਾਲੇ ਯਾਰ।
5 ਲੱਖ ਪੰਜਾਹ 5 ਲੱਖ 95 95000 ਦਾ ਦੇ ਦਾਂਗੇ। 90000 ਦਾ ਦੇ ਦਾਂਗੇ ਯਾਰ ਸ਼ਰਮਾ ਤੇ
85000 ਦਾ ਲੈ ਜਾਓ ਬਾਈ। ਝਾਕਦਾ ਕੀ ਆ? ਥੁੱਕ ਕੇ ਨਹੀਂ ਜੱਟਾ ਤੇਰੇ ਯਾਰ ਨੇ।
ਸਿੱਧੂ ਵਾਲਾ ਕੱਟ
ਲੈ ਬਾਈ 23 ਮਾਡਲ ਆ। ਲੈ ਵੀਰੇ ਤੁਸੀਂ ਭਾਲਦੇ ਹੁੰਦੇ ਹੋ ਨਾ ਤੇ ਉੱਚਾ ਮਾਡਲ ਲਿਓ ਕੋਈ ਸੈਂਟਰ ਗੇਅਰ 2 ਸਪੀਡ
ਡਬਲ ਡਬਲ ਛੋਕਰ ਵਾਲਾ ਅਗਲਾ ਹਿੱਸਾ ਵੱਡਾ ਆ ਗਿਆ।
ਵੱਡਾ ਜੀ ਡਬਲ ਸ਼ੌਕਰ ਵਾਲਾ ਹਿੱਸਾ ਬਾਈ ਇਹਦਾ। ਜਮਾਂ ਨਵਾਂ ਟਰੈਕਟਰ ਬਾਈ ਹਰ ਪਾ ਕੇ ਲੈ ਜਾਓ ਉਹ ਚੱਲਿਆ ਨਹੀਂ ਕੁਛ ਨਹੀਂ ਹੋਣਾ ਤਾਂ ਹੋਏ ਤੁਹਾਡੀ ਭੈਣ 187 ਘੰਟੇ।
180 82 ਘੰਟੇ। 180 82
188 ਮੰਨ ਲਓ।
188 ਘੰਟੇ
ਬਾਈ ਹਾਰਨ ਦੀ ਕਮੀ ਹੈ ਕੱਲਾ ਹਾਰ ਚਾਹੀਦਾ ਪੀਵੀ 70 ਨੰਬਰ ਆ। ਤੇ 14 ਵਾਲੇ ਟਾਇਰਾਂ ਦੇ ਵਿੱਚ ਆ ਬਾਈ ਕਿ ਕੋਈ ਬੰਦੇ ਬਾਹਰ ਸਪੈਸ਼ਲ ਭਾਲਦੇ ਹੁੰਦੇ ਆ ਕਿ ਲੈਣਾ ਲੈਣਾ ਇੱਕ ਕਾਲਿਆਂ ਤੋਂ ਬਾਈ ਮੈਨੂੰ ਬਹੁਤ ਭਾਲਿਆ ਸੀ ਇੱਕ ਦਿਨ ਟਰੈਕਟਰ ਸੀ ਇਹ। ਤੇ 23 ਮਾਡਲ ਆ 770 ਡਿਮਾਂਡ ਆ ਕਿੰਨੇ ਦਾ? 7 ਲੱਖ 20 ਕੁ ਹਜ਼ਾਰ ਕਿ 25000
ਨਹੀਂ ਨਹੀਂ 7 ਲੱਖ ਤੇ 40 ਹਜ਼ਾਰ ਦਾ।
30000 ਦਾ ਦੇ ਕਹਿ ਦੇ।
ਨਹੀਂ ਮਾਨਤਾਨ ਹੋ ਜੂਗਾ 40 ਚੋਂ 40 ਚੋਂ ਮਾਨਤਾਨ ਹੋ ਜੂਗਾ
ਨਹੀਂ ਮਾਨਤਾ ਤਾਂ ਹੁਣੀ ਕਰਦੇ 30000 ਕਹਿ ਦੇ। ਕਹਿ ਦੇ ਖੰਡ ਮੇਰੀ ਆ, ਕਹਿ ਦੇ, ਨਾ ਮੈਂ 30 ਕਹਾ ਕੇ ਤੁਰੂੰਗਾ ਹਾਂ ਜੀ।
35 35000 ਦਾ ਦੇ ਦਾਂਗੇ 30000 ਦਾ ਦੇ ਦਾਂਗੇ 30000 ਮੰਨ ਕੇ ਆਇਓ
ਓ ਤੂੰ ਬੋਲ ਨਾ ਤੂੰ ਬੋਲ ਨਾ ਬਸ। 30000 ਕਹਿ ਤਾ ਬਾਕੀ ਦੇਖਾਂਗੇ ਦੋ ਹੱਥ 2007 ਮਾਡਲ ਹੈ 51 03 ਇਹ ਸਿੰਗਲ ਕਲੱਚ ਹੁੰਦਾ ਨਾ?
ਹੂੰ।
ਸਿੰਗਲ ਕਲੱਚ ਜੀ।
ਸਕੂਟਰ ਗੇਅਰ?
ਨਹੀਂ ਜੀ 52 ਚਾਰ ਵਾਲਾ ਗੇਅਰ ਹੈ
52 ਚਾਰ ਵਾਲਾ ਗੇਅਰ ਆ ਵੀਰੇ ਇਹਦਾ। ਤੇ ਸਾਰਾ ਓਰੀਜਨਲ ਆ ਹਨਾ? ਤੇ ਨੰਬਰ ਕਿੱਥੋਂ ਦਾ ਦੇਣਾ ਅੱਛਾ ਨੰਬਰ ਆ 2003 ਮਾਡਲ ਆ 2 ਲੱਖ 55 ਹਜ਼ਾਰ ਦੀ ਕੀਮਤ ਮੰਗਣੀ ਸਵਾ ਦੋ ਦਾ
ਸਾਰਾ ਨਹੀਂ ਯਾਰ
ਨਾ ਸਵਾ ਦੋ ਕਹਿ ਤਾਂ ਮੈਂ ਤੁਹਾਨੂੰ ਸਾਰਾ ਸਮਾਨ ਹੈ ਡੰਡਾ ਫੱਟੀ ਛਤਰੀ ਨਾਲ ਵੀ ਸਵਾ ਦੋ ਲੱਖ ਦਾ ਲੈ ਜਿਓ ਉਸ ਤੋਂ ਬਾਅਦ ਆ ਗਿਆ ਫਾਰਮ 60 11 ਮਾਡਲ ਆ ਵੀਰੇ ਪੰਜਾਬ ਨੰਬਰ ਆ PB 53 ਸੁਪਰ ਮਿਕਸ ਤੇਲ ਬ੍ਰੇਕਾਂ ਨੇ ਬਾਈ।
ਮਲੋਟ ਮਲੋਟ ਨੰਬਰ ਹੈ ਜੀ। ਡਬਲ ਡਿਸਟ੍ਰੀਬਿਊਟਰ
ਡਬਲ ਡਿਸਟ੍ਰੀਬਿਊਟਰ ਆ ਚਾਰੇ ਟਾਇਰ ਹੈਗੇ ਆ ਬਾਈ ਇਹਦੇ।
ਨਵੇਂ ਜਮਾ।
90 95 ਪੈਸੇ। ਠੀਕ ਹੈ ਗੱਲ। ਤੇ ਲੋਨ ਫਾਈਨੈਂਸ ਹੋ ਜੂ ਬਾਈ।
ਹੋ ਜੂਗਾ ਜੀ
855 ਤੇ ਵੀ ਲੋਨ ਫਾਈਨੈਂਸ ਹੋ ਜੂ। ਪੁਰਾਣੇ ਬਾਈ ਸਾਰੇ ਸਾਰਿਆਂ ਨਾਲ ਕੱਟੇ ਜਾਣਗੇ ਜਿੰਨੇ ਦਿਖਾਈ ਜਾਣਾ ਵਾ ਡਬਲ ਡਿਸਟ੍ਰੀਬਿਊਟਰ ਟਰੈਕਟਰ ਆ ਜਮਾਂ ਨਵਾਂ ਟਰੈਕਟਰ ਆ ਬਾਈ ਨਵੇਂ ਰੰਗ ਵਾਲਾ ਉਹ ਜਿਹਨੇ ਚਮਕਣੇ ਹੀ ਆਉਂਦੇ ਆ, ਚਮਕਣ ਵਾਲੇ। ਕੀ ਰੇਟ ਲਿਖੀ ਬੈਠਾ? ਤਿੰਨ ਪਚਾਸੀ ਕਹਿੰਦਾ ਇਹ ਸਾਢੇ ਤਿੰਨ ਲੱਖ ਰੁਪਏ ਕਹਿ ਦੇ ਮੈਂ 45 ਕਹਿ ਦੂੰਗਾ ਤਿੰਨ ਲੱਖ 45 ਹਜ਼ਾਰ ਦਾ ਲੈ ਜਿਓ ਬਾਈ ਯਾਰ ਪਹਿਲਾਂ ਰੌਲਾ ਜਾਣਾ ਪਿਆ ਬਾਈ ਬਣ ਕੇ
ਸਾਢੇ ਤਿੰਨ ਦਾ ਦੇ ਦੇ। ਤੂੰ ਕੁਛ ਕਹੀ ਆ ਸਾਢੇ ਤਿੰਨ ਲੱਖ ਦਾ ਦੇ ਸਾਢੇ ਤਿੰਨ ਲੱਖ ਦਾ ਦੇ ਦੇ
ਗੇਰ ਗੂਰ ਬਾਈ ਗੇਰ ਓਕੇ।
ਬਾਹ ਕੇ ਲੈ ਜਾਓ ਬਾਈ ਯਾਰ।
ਬਿਲਕੁਲ ਓਕੇ ਵੀਰੇ
ਗੇਰ ਇੰਜਨ
ਅਰੇ ਵਾਹ ਉਦੋਂ ਬਾਅਦ ਆ ਗਿਆ ਬਾਈ 5204 ਪਿਛਲੇ ਟਾਇਰ ਤਾਂ ਨਵੀਂ ਪਾਈ ਫਿਰਦਾ ਓਏ।
ਵਾਹ ਬਾਵਾ ਵਾਹ ਕੇ ਲੈ ਜਾਓ ਮਲੋਟ ਨੰਬਰ ਆ ਵੀਰੇ ਮਲੋਟ ਹੀ ਨਾ ਹੈ ਖੋਦੀ ਬੰਦਿਆਂ ਦੇ ਨਵੇਂ ਆ ਵੀਰੇ ਕੁੜੀਅਰ ਦੀ DT 195
ਚੱਕ ਬਾਈ DT ਦੀ 195 DT 195 ਸਾਰਾ ਓਰੀਜਨਲ ਆ ਬਾਈ ਕੋਕਾ ਪੀਸ ਟਰੈਕਟਰ ਡੰਡਾ ਫੱਟੀ ਛਤਰੀ ਨਾਲ ਆ ਵੀਰੇ ਡਬਲ ਪੀਟੀਓ ਬਾਈ ਟਰੈਕਟਰ।
ਡਬਲ ਡਬਲ ਪੀਟੀਓ
ਤੇ
ਇਹ ਟੂ ਸਪੀਡ ਹੈ ਇਹ ਤਾਂ ਸੱਤ ਦਾ ਟੂ ਹੀ ਹੁੰਦੇ ਆ ਵੀਰੇ ਤੇਲ ਬ੍ਰੇਕਾਂ ਡਬਲ ਡਿਸਟ੍ਰੀਬਿਊਟਰ ਹੋਏ
ਪੀਵੀ ਇਹ ਨਾ 3 ਸਪੀਡ F31 ਹੁੰਦੇ ਆ ਬਾਈ।
ਇਹ ਤਾਂ 3 ਸਪੀਡ ਦਾ ਬਹੁਤ ਉੱਤੇ ਵਗ ਗਿਆ
ਅਹ 395 ਰੇਟ ਆ ਕਿੰਨਾ ਸਾਢੇ ਤਿੰਨ ਦਾ?
ਨਹੀਂ ਜੀ।
ਕਹੇ ਤੇ ਸਾਢੇ ਤਿੰਨ ਯਾਰ ਐ ਕਿਉਂ 55 ਤਾਂ ਫਿਰ ਕਹੀ ਦੇ ਭਰਾ ਬਣ ਕਿੰਨਾ ਰੇਟ ਸੱਠ
ਨਹੀਂ ਜੀ ਨਹੀਂ ਜੀ। ਇਹਦਾ 70000 ਦਾ
ਨਾ 8000 ਬਾਈ ਬਣ ਬਾਈ ਬਣ ਬਾਲੇ ਗਰੀਬ ਬਾਲੇ ਗਰੀਬ ਬੰਦੇ ਨਾ ਰੱਖ ਵੀਰ ਬਣ ਵੀਰ ਬਣ ਕੇ ਨਾ ਕੱਢ- ਨਾ ਘਟੀ ਮੁੜ ਕੇ ਨਾ ਘਟੀ ਯਾਰ ਲੈ ਜਾਓ ਬਾਈ ਯਾਰ ਕੋਈ ਨੀ ਆਪਾਂ ਕਰਾਂਗੇ ਹਿਸਾਬ ਚ ਇਹਨੂੰ ਫਿਰ।
70000 ਨਹੀਂ ਜੀ। ਨਹੀਂ ਨਹੀਂ ਮੈਂ ਕਿਹਾ ਜੀ ਹੁੰਦਾ ਨਹੀਂ ਜੀ ਇਹਨੇ ਦਾ ਹੁੰਦਾ ਨਹੀਂ ਜੀ ਇਹਨੇ ਦਾ ਨਹੀਂ ਹੁੰਦਾ ਜੀ ਹੁੰਦਾ ਨਹੀਂ ਦਾਦਾ ਜੀ
ਲੈ ਆਓ ਬਾਈ ਹਾਰ ਲਿਆਇਓ। ਪਾਵਰ ਸਟੀਅਰਿੰਗ ਆ ਆਇਲ ਬ੍ਰੇਕਾਂ ਚਾਰੇ ਟਾਇਰ ਬਾਈ ਨਾਲ ਦੇ ਹਨਾ?
ਤੇਲ ਬ੍ਰੇਕ ਆਲ
ਇਹ ਚੱਲੇ ਵੀ ਕੁਛ ਨਹੀਂ ਹੋਣਾ ਓਏ।
ਹਾਂਜੀ ਇਹ 100 ਕੁਛ ਘੰਟੇ ਹੈ ਜੀ।
ਤੁਹਾਡੀ ਭੈਣ ਜਮੀ ਨਵਾਂ ਚੱਕੀ ਫਿਰਦਾ ਓਏ 115 ਘੰਟੇ ਚੱਲਿਆ ਬਾਈ। ਲੋਨ ਫਾਈਨੈਂਸ ਹੋ ਜੂਗਾ ਡੰਡਾ ਫੱਟੀ ਛਤਰੀ ਬਹੁਤ ਕੁਝ ਨਾਲ ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਕਿੰਨੇ ਦਾ?
ਲੋਨ ਤਿੰਨ ਲੱਖ ਦਾ ਤਿੰਨ ਲੱਖ ਦਾ ਲੋਨ
ਤਿੰਨ ਲੱਖ ਤੇ ਕਹਿਣਾ ਫਿਰ।
ਨਹੀਂ ਜੀ।
ਤਿੰਨ ਲੱਖ ਦਸ ਹਜ਼ਾਰ ਦਾ ਤਿੰਨ ਲੱਖ ਹੈ?
ਲੋਨ ਤਿੰਨ ਲੱਖ ਦਾ ਹੋ ਜੀ ਲੋਨ ਤਿੰਨ
ਤਿੰਨ ਲੱਖ ਦਸ ਹਜ਼ਾਰ ਦਾ ਰੇਟ ਹੋ ਲੈ ਜਾਓ।
ਨਹੀਂ ਗੋਲੀ ਹੁੰਦੀ ਆ ਬਈ।
ਤਿੰਨ ਦਸ ਦਾ ਲੈ ਜਾਓ ਕਹਿਣਾ।
ਨਹੀਂ ਜੀ ਫਰਕ ਥੋੜਾ ਜਿਹਾ ਫਰਕ ਹੈ ਜੀ ਸ਼ਰਮਾ ਜੀ 15000 ਦੀ ਆਪਣੀ ਖਰੀਦ ਹੈ।
ਯਾਰਾਂ ਐ ਕੁਮਾਰ ਦਾ 15 ਕਹਿੰਦਾ ਮੈਂ 15000 ਦਾ ਲੈ ਜਾਓ ਕੋਈ ਨੀ ਯਾਰ ਤੂੰ ਫਰੀ ਦਾ ਭੈਣ ਦੀ ਦਾ ਪੰਜਾਬ ਨੰਬਰ ਹੈ ਤਾਂ ਹੋਵੇ।
ਹਾਂਜੀ ਬਠਿੰਡਾ ਨੰਬਰ ਹੈ ਨਗਦ ਕੈਸ਼।
ਫਸਟ ਕੁਆਲਿਟੀ ਤੇ ਐ ਹੁੰਦਾ ਯਾਰਾਂ ਦੀ।
ਫਸਟ ਪਾਰਟ
ਠੀਕ ਹੈ ਗੱਲ ਆ। ਤੇ ਦੱਬ ਕੇ ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ। Bhullar Talwandi Sabo ਵਾਲਾ ਤੇ ਸ਼ਰਮਾ ਤਲਵੰਡੀ ਸਾਬੋ ਵਾਲਾ। ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਕਰੋ ਵੀਰੇ। ਤੇ ਬਹੁਤ ਬਹੁਤ ਮਿਹਰਬਾਨੀ ਬਾਈ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ।
ਠੀਕ ਹੈ।